ਕਿਵੇਂ ਅੱਜ ਫੈਸਲਾ ਕਿਵੇਂ ਲਿਆ, ਕਿੰਨਾ ਕੁ ਔਖਾ ਜਾਂ ਕਿੰਨਾ ਕੁ ਸੌਖਾ ਸੀਗਾ?
ਅੱਜ ਬੀਜੇਪੀ ਦੇ ਹੈੱਡ ਆਫਿਸ ਪੰਜਾਬ ਦੇ ਵਿੱਚ ਬੀਜੇਪੀ ਦੇ ਵਿੱਚ ਜਿਹੜੀ ਐਂਟਰੀ ਹੈ, ਸ਼ਮੂਲੀਅਤ ਹੈ, ਉਹ ਕੀਤੀ ਹੈ। ਪਰਿਵਾਰ ਪਿਛਲੇ 100 ਸਾਲ ਦੇ ਤਕਰੀਬ 105 ਸਾਲ ਤੋਂ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਿਆ ਹੋਇਆ ਸੀ, ਪਰ ਜਿਸ ਮਕਸਦ ਨਾਲ ਬਜ਼ੁਰਗਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਬਣਤਰ ਕੀਤੀ ਸੀ, ਬਣਾਇਆ ਸੀ, ਅੱਜ ਪਾਰਟੀ ਉਸ ਕੰਮ ਤੋਂ ਬਹੁਤ ਦੂਰ ਜਾ ਚੁੱਕੀ ਹੈ। ਔਰ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਪਾਰਟੀ ਨੂੰ ਅਲਵਿਦਾ ਆਖਿਆ। ਅਲਵਿਦਾ ਵੀ ਅਸਤੀਫਾ ਲਿਖ ਕੇ ਭੇਜਿਆ। ਇੱਕਦਮ ਉਹਨਾਂ ਨੇ ਪ੍ਰਵਾਨ ਕਰਨ ਦੀ ਬਜਾਏ ਐਂਟੀ ਪਾਰਟੀ ਐਕਟੀਵਿਟੀਜ਼ ਕਰਕੇ ਕੱਢਤਾ। ਉਹਦਾ ਸਵਾਗਤ ਕੀਤਾ ਵੀ ਚਲੋ ਵਧੀਆ ਕੰਮ ਹੋ ਗਿਆ, ਤੁਸੀਂ ਠੀਕ ਕੀਤਾ। ਸੋ ਅੱਜ ਜਿਹੜੀ ਐਂਟਰੀ ਇੱਧਰ ਬੜੀਆਂ ਚੀਜ਼ਾਂ ਦੇਖੀਆਂ ਬੀਜੇਪੀ ਦੀਆਂ, ਜਿਹੜੀਆਂ ਚੀਜ਼ਾਂ ਸ਼੍ਰੋਮਣੀ ਅਕਾਲੀ ਦਲ ਨੂੰ ਕਰਨੀਆਂ ਚਾਹੀਦੀਆਂ ਸੀ, ਮੈਂ ਉਹ ਸਮਝਦਾ ਵੀ ਬੀਜੇਪੀ ਨੇ ਕੀਤੀਆਂ, ਜਿਵੇਂ ਕਰਤਾਰਪੁਰ ਸਾਹਿਬ ਦਾ ਲਾਂਘਾ ਹੈ, ਪਾਕਿਸਤਾਨ ਦਾ, ਇੱਦਾਂ ਹੀ ਗੁਰੂ ਮਹਾਰਾਜ ਦੀਆਂ ਬੀੜਾਂ ਜਿਹੜੀਆਂ ਅਫਗਾਨਿਸਤਾਨ ਤੋਂ ਲੈ ਕੇ ਆਏ, 318 ਦੇ ਕਰੀਬ ਸਿੱਖ ਜਿਹੜੇ ਕਾਲੀ ਸੂਚੀ ਵਿੱਚ ਦਰਜ ਸੀਗੇ ਉਹਨਾਂ ਨੂੰ ਬਾਹਰ ਕੱਢਿਆ, GST ਲੰਗਰ ਤੋਂ ਹਟਾਈ ਦਰਬਾਰ ਸਾਹਿਬ ਤੇ ਤੋਂ। ਇੱਦਾਂ ਦੀਆਂ ਅਨੇਕਾਂ ਹੀ ਚੀਜ਼ਾਂ ਨੇ ਜਿਹੜੀਆਂ 18 ਦੇ ਕਰੀਬ ਚੀਜ਼ਾਂ ਨੇ ਜਿਹੜੀਆਂ ਬੀਜੇਪੀ ਨੇ ਹੁਣ ਤੱਕ ਲਾਗੂ ਕੀਤੀਆਂ। ਆਉਣ ਵਾਲੇ ਦਿਨਾਂ 'ਚ ਵੀ ਜਿਹੜੀ ਪਾਰਟੀ ਦੀ ਪਾਲਿਸੀ ਹੈ ਪੰਜਾਬ ਪ੍ਰਤੀ, ਉਹ ਵਧੀਆ ਲੱਗੀ। ਉਹ ਆਪਣੇ ਆਪ ਪਾਰਟੀ ਦੀ ਹਾਈ ਕਮਾਂਡ ਉਹ ਚੀਜ਼ਾਂ ਡਿਕਲੇਅਰ ਕਰੇਗੀ ਔਰ ਸਮੁੱਚਾ ਪੰਜਾਬ ਉਹਨਾਂ ਚੀਜ਼ਾਂ ਲਈ ਸਵਾਗਤ ਕਰੇਗਾ।
ਇਹ ਚੀਜ਼ਾਂ ਕੀਤਿਆਂ ਨੂੰ ਤਾਂ ਕਾਫੀ ਦੇਰ ਹੋ ਗਈ, ਫਿਰ ਫੈਸਲਾ ਲੈਣ 'ਚ ਇੰਨੀ ਡਿਲੇ ਕਾਹਤੋਂ ਹੋਇਆ?
100 ਸਾਲ ਦੀ ਅਟੈਚਮੈਂਟ ਬਹੁਤ ਔਖਾ ਹੁੰਦਾ ਜਦੋਂ ਆਪਾਂ ਕਿਸੇ ਪਾਰਟੀ ਨੂੰ ਇੰਨੀ ਦੇਰ ਬਾਅਦ ਅਲਵਿਦਾ ਕਹਿਣਾ, ਪਰ ਪਾਰਟੀ ਦੀਆਂ ਪਾਲਿਸੀਜ਼ ਤੁਸੀਂ ਸਿੰਪਲ ਹੈ ਤੁਹਾਡੇ ਸਾਹਮਣੇ। ਅਸਤੀਫਾ ਦਿੱਤਾ, ਪ੍ਰਵਾਨ ਕਰ ਲਿਆ। ਅਸਤੀਫਾ ਸੁਖਬੀਰ ਦੇ WhatsApp ਤੇ ਭੇਜਿਆ ਸੀ, ਕੋਈ ਪ੍ਰੈਸ ਨੂੰ ਨਹੀਂ ਕਿਹਾ, ਕਿਸੇ ਨੂੰ ਨਹੀਂ ਕਿਹਾ ਵੀ ਮੈਨੂੰ ਕਾਲ ਕਰਨਗੇ। ਬਿਲਕੁਲ ਉਹਨਾਂ ਨੇ ਸਮਝਿਆ ਹੀ ਨਹੀਂ। ਅੱਜ 43 ਦੇ ਕਰੀਬ ਸੀਨੀਅਰ ਲੀਡਰ ਕੋਈ ਸੁਧਾਰ ਲਹਿਰ 'ਚ ਨੇ, ਕੁਝ ਬੀਜੇਪੀ 'ਚ ਆਉਣਾ ਚਾਹੁੰਦੇ ਨੇ। ਇਹ ਅਕਾਲੀ ਦਲ ਦੀ ਪੋਜੀਸ਼ਨ ਹੈ।
ਜਦੋਂ ਪਹਿਲਾਂ ਇਲੈਕਸ਼ਨ ਲੜਿਆ ਸੀਗਾ ਤੇ ਨਾਕਾਮ ਰਹੇ ਸੀ, ਉਦੋਂ ਵੀ ਤਾਂ ਭਾਜਪਾ ਨਾਲ ਹੀ ਗੱਠਜੋੜ ਸੀਗਾ। ਹੁਣ ਆਪਾਂ ਕਿਵੇਂ ਸੋਚਦੇ ਹਾਂ ਵੀ ਸਾਨੂੰ?
ਨਹੀਂ, ਉਦੋਂ ਭਾਜਪਾ ਨਾਲ ਗੱਠਜੋੜ ਨਹੀਂ ਸੀਗਾ। 22 ਦੇ ਵਿੱਚ ਜਦੋਂ ਪਾਰਟੀ ਵੱਲੋਂ ਇਲੈਕਸ਼ਨ ਲੜੇ, ਪਾਰਟੀ ਦੀਆਂ ਲੋਕਾਂ ਨੂੰ ਜਿਹੜੀਆਂ ਬੇਅਦਬੀ ਦੀਆਂ ਗੱਲਾਂ ਨੇ ਜਾਂ ਹੋਰ ਗੱਲਾਂ ਨੇ, ਉਹ ਪਾਰਟੀ ਦੇ ਸਾਹਮਣੇ ਆਈਆਂ ਔਰ ਲੋਕਾਂ ਨੇ ਪਾਰਟੀ ਤੋਂ ਕਿਨਾਰਾ ਕੀਤਾ। ਜਿਹੜੇ ਪਿੰਡਾਂ 'ਚ, ਪਿੰਡ ਇੱਕ ਅਕਾਲੀ ਦਲ ਦੀ ਬੇਸ ਹੈ, ਵੋਟ ਬੇਸ ਹੈ, ਔਰ ਪਿੰਡਾਂ 'ਚ ਤੁਹਾਨੂੰ ਵੋਟਾਂ ਨਹੀਂ ਪਈਆਂ।
ਕਿਹੜਾ ਵਿਧਾਨ ਸਭਾ ਖੇਤਰ ਹੈ ਜਿਹੜਾ ਹੁਣ ਤੁਸੀਂ ਪ੍ਰੈਫਰ ਕਰਦੇ ਹੋ?
ਇਹ ਪਾਰਟੀ ਤੇ ਡਿਪੈਂਡ ਕਰਦਾ। ਮੈਂ ਸ਼੍ਰੋਮਣੀ ਅਕਾਲੀ ਦਲ 'ਚ ਵੀ ਰਿਹਾ, ਪਰ ਕਦੀ ਜਿੱਥੋਂ ਕਹਿਣਗੇ, ਜਿੱਥੋਂ ਹਾਈ ਕਮਾਂਡ ਹੁਕਮ ਲਾਊਗੀ, ਦਿਨ ਰਾਤ ਇੱਕ ਕਰਕੇ ਪਾਰਟੀ ਦਾ ਉੱਥੇ ਰਹਿ ਕੇ ਪਰਿਵਾਰ ਵਾਂਗੂ ਲੋਕਾਂ ਨਾਲ ਵਿਚਰੇ ਹਾਂ ਔਰ ਵਿਚਰਦੇ ਰਵਾਂਗੇ।
ਜਿੱਥੋਂ ਕਹਿਣਗੇ ਉੱਥੋਂ। ਸੋ ਇਹ ਸੀਗੇ ਸਰਦਾਰ ਜੀ।